ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਮੈਂ ਪ੍ਰੀਤ ਹਾਜ਼ਰ ਹੋਈ ਹਾਂ ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਕਲੈਕਸ਼ਨ। ਦਿਨ ਹੈਗਾ ਅੱਜ ਐਤਵਾਰ ਦਾ, ਹਾਂਜੀ, ਵੀਕਐਂਡ ਚੱਲ ਰਿਹਾ ਹੈਗਾ, ਸੰਡੇ ਹੈਗਾ। So enjoy your day, happy Sunday ਸਾਰਿਆਂ ਨੂੰ। ਕਲੈਕਸ਼ਨ ਦੇਖ ਰਹੇ ਹੈਗੇ ਹੋ ਜੀ, ਪਿਓਰ ਬਨਾਰਸੀ ਸੂਟਸ ਹੈਗੇ ਨੇ, ਬਨਾਰਸੀ ਫੈਬਰਿਕ ਰਹਿਣ ਵਾਲਾ ਹੈਗਾ, ਬਹੁਤ ਹੀ ਸੋਹਣਾ। ਬ੍ਰੋਕੇਟ ਸਿਲਕ ਵੀ ਆਪਾਂ ਇਹਨੂੰ ਬੋਲਦੇ ਹਾਂ ਜੀ। ਬ੍ਰੋਕੇਟ ਸਿਲਕ ਦੇ ਸੂਟਸ ਬਨਾਰਸੀ ਦੇ ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਰਹਿਣ ਵਾਲਾ ਹੈ। ਤੁਸੀਂ ਜਿੰਨੇ ਮੀਟਰ ਲੈਣਾ ਚਾਹੋ ਲੈ ਸਕਦੇ ਹੈਗੇ ਹੋ। ਤੁਸੀਂ 2.5 ਮੀਟਰ ਤੋਂ ਲੈ ਕੇ 10, 11, 12, 15, 20, ਜਿੰਨੇ ਮੀਟਰ ਲੈਣਾ ਹੋਵੇ ਲੈ ਸਕਦੇ ਹੋ। 2.5 ਤੋਂ ਘੱਟ ਕਟਿੰਗ ਨਹੀਂ ਮਿਲੇਗੀ। ਮਤਲਬ ਤੁਸੀਂ ਸ਼ਰਟ ਓਨਲੀ ਬਣਾਉਣਾ ਹੋਏ ਤਾਂ ਓਨਲੀ ਸ਼ਰਟ ਦਾ ਫੈਬਰਿਕ ਤੋਂ ਸਟਾਰਟਿੰਗ ਕਰ ਸਕਦੇ ਹੈਗੇ ਹੋ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਇਹ ਫੈਬਰਿਕ ਲੈ ਸਕਦੇ ਹੈਗੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈਗੀ ਹੈ। ਕਿਤੇ ਵੀ ਬੈਠ ਕੇ ਤੁਸੀਂ ਆਰਡਰ ਕਰ ਸਕਦੇ ਹੈਗੇ ਹੋ, ਸੂਟ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ ਜੀ। ਜੋ ਟਾਈਮ ਹੁੰਦਾ ਹੈ ਆਰਡਰ ਤੁਹਾਡੇ ਤੱਕ ਪਹੁੰਚਾਉਣ ਦਾ, ਟਾਈਮ ਪੀਰੀਅਡ ਹੁੰਦਾ 7 ਟੂ 8 ਡੇਜ਼ ਹੁੰਦਾ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਔਨਲਾਈਨ ਹੀ ਕਰਨੀ ਪਏਗੀ ਜੀ। ਗੂਗਲ ਪੇ ਕਰ ਸਕਦੇ ਹੋ, ਫੋਨ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਤੁਸੀਂ ਪੇਮੈਂਟ ਕਰਨੀ ਹੋਏ ਕਰ ਸਕਦੇ ਹੋ। ਡਾਇਰੈਕਟ ਅਕਾਊਂਟ ਵਿੱਚ ਵੀ ਕਰ ਸਕਦੇ ਹੈਗੇ। ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ, ਸਟਿਚਿੰਗ ਵੀ ਅਵੇਲੇਬਲ ਹੈ। ਕਿਸੇ ਵੀ ਤਰੀਕੇ ਦਾ ਤੁਸੀਂ ਸੂਟ ਕਸਟਮਾਈਜ਼ ਕਰਾਉਣਾ ਹੋਏ ਕਰਵਾ ਸਕਦੇ ਹੈਗੇ ਹੋ। ਇਹ ਆਲ ਓਵਰ ਕਾਟਨ ਦਾ ਸੂਟ ਰਹਿਣ ਵਾਲਾ, ਨਾਲ ਦੁਪੱਟੇ ਹੈਗੇ ਆ ਕੋਟਾ ਡੋਰੀਏ ਦੇ, ਸਕੈਲਪਿੰਗ ਕੀਤੀ ਹੋਈ ਹੈ, ਪੈਚ ਵਰਕ ਕੀਤਾ ਹੋਇਆ ਹੈਗਾ। ਇਹ ਹੈਗਾ ਮਸਲੀਨ ਕਾਟਨ ਦਾ ਸੂਟ, ਨੈਕ ਤੇ ਐਮਬ੍ਰੋਇਡਰੀ ਹੈਗੀ ਹੈ, ਬਾਟਮ ਤੇ ਵੀ ਐਮਬ੍ਰੋਇਡਰੀ ਹੈ। ਦੁਪੱਟਾ ਹੈਗਾ ਮਸਲੀਨ ਦਾ, ਟਾਈ ਐਂਡ ਡਾਈ ਦਾ। ਦੁਪੱਟੇ ਨੂੰ ਲੇਸਿਸ ਲਗਾ ਕੇ ਫਿਨਿਸ਼ਿੰਗ ਪੂਰੀ ਦਿੱਤੀ ਗਈ ਹੈਗੀ ਹੈ। ਬਹੁਤ ਹੀ ਸੋਹਣੀ ਕਲੈਕਸ਼ਨ ਹੈਗੀ ਹੈ ਇਹ। ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲਣ ਵਾਲਾ ਇਹ ਕਲਰ ਐਂਡ ਐਮਬ੍ਰੋਇਡਰੀ ਬਹੁਤ ਹੀ ਸੋਹਣੇ। ਨੈਕਸਟ ਆ ਗਏ ਜੀ, ਇਹ ਪ੍ਰਿੰਟਡ ਸੂਟ ਹੈਗੇ, matching suits, 2.5 metre shirt, 2.5 metre bottom ਰਹਿਣ ਵਾਲੀ ਹੈਗੀ ਹੈ। ਬਹੁਤ ਹੀ ਪਿਆਰੇ ਕਲਰ ਆਪਸ਼ਨਸ ਤੁਹਾਨੂੰ ਇਸ ਵਿੱਚ ਮਿਲ ਜਾਣਗੇ। ਕੈਮਰਿਕ ਕਾਟਨ ਦੇ ਸੂਟਸ ਰਹਿਣ ਵਾਲੇ ਹੈ ਇਹ। ਸ਼ਰਟ ਪ੍ਰਿੰਟਡ ਹੈ, ਨਾਲ ਬਾਟਮ ਹੈ, ਉਹ ਤੁਹਾਡੀ ਇੱਛਾ ਹੈ ਤੁਸੀਂ ਵੀ ਕਿਸ ਫੈਬਰਿਕ ਦੀ ਬਾਟਮ ਬਣਾਉਣਾ ਚਾਹੁੰਦੇ ਹੋ, ਕਿਸ ਦਾ ਸ਼ਰਟ ਬਣਾਉਣਾ ਚਾਹੁੰਦੇ ਹੋ। ਸੋ ਇਹ ਤੁਹਾਡੀ ਇੱਛਾ, ਕਿਉਂਕਿ ਅੱਜ ਕੱਲ੍ਹ ਡਿਜ਼ਾਈਨਿੰਗ ਦਾ ਰਿਵਾਜ਼ ਚੱਲ ਰਿਹਾ ਹੈਗਾ। ਤੁਸੀਂ ਆਪਣੇ ਤਰੀਕੇ ਨਾਲ ਇਸ ਸੂਟਸ ਨੂੰ ਕਸਟਮਾਈਜ਼ ਕਰ ਸਕਦੇ ਹੈਗੇ ਹੋ, ਕਿਸੇ ਵੀ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਬਣਾ ਸਕਦੇ ਹੈਗੇ ਹੋ। Palazzo suit, frock suit, simple Punjabi suit ਬਣਾ ਸਕਦੇ ਹੋ। ਇਸ ਵਿੱਚ ਕਾਫੀ ਆਪਸ਼ਨਸ ਤੁਹਾਨੂੰ ਮਿਲ ਜਾਣਗੇ। ਬਹੁਤ ਹੀ ਪਿਆਰੇ ਪਿਆਰੇ ਸ਼ੇਡਸ ਨੇ ਇਹ। ਗਰਮੀ ਦੇ ਵਿੱਚ ਬਹੁਤ ਹੀ ਲਾਈਟ ਸ਼ੇਡਸ ਲੋਕੀ ਪਸੰਦ ਕਰਦੇ ਨੇ, ਤਾਂ ਉਸੇ ਟੋਨ ਦੇ ਵਿੱਚ ਇਹ ਸ਼ੇਡਸ ਨੇ। ਇਹ ਥੋੜ੍ਹੇ ਬ੍ਰਾਈਟ ਸ਼ੇਡਸ ਵੀ ਹੈਗੇ ਆ, ਇੰਨੇ ਬ੍ਰਾਈਟ ਵੀ ਨਹੀਂ ਹੈਗੇ, ਬਟ ਲਾਈਟ ਟੋਨ ਦੇ ਵਿੱਚ ਹੀ ਆ ਰਹੇ ਨੇ। ਨੈਕਸਟ ਇਹ ਆਲ ਓਵਰ ਸੂਟ ਹੈ, 5 ਮੀਟਰ ਰਹਿਣ ਵਾਲਾ ਹੈ। ਇਸ 'ਤੇ ਵੀ ਪ੍ਰਿੰਟ ਬਹੁਤ ਹੀ ਪਿਆਰੇ ਜਿਹੇ ਨੇ, ਨਵੇਂ ਜਿਹੇ ਪ੍ਰਿੰਟ ਨੇ ਬਿਲਕੁਲ। ਕਲਰਸ ਕਾਫੀ ਇਸ ਵਿੱਚ ਵੀ ਤੁਹਾਨੂੰ ਮਿਲ ਜਾਣਗੇ।
ਲਾਈਟ ਸ਼ੇਡਸ ਦਾ ਇਹ ਚਾਰਟ ਰਹਿਣ ਵਾਲਾ ਹੈਗਾ, ਇਹ ਬਹੁਤ ਹੀ ਸੋਹਣਾ। ਨੈਕਸਟ ਸੈਲੀਬ੍ਰਿਟੀ ਸੂਟਸ ਲੈ ਕੇ ਆਏ ਆਪਾਂ। ਨੀਰੂ ਬਾਜਵਾ ਦੀ ਫੋਟੋ ਹੈਗੀ ਹੈ, ਰੈਫਰੈਂਸ ਦੇ ਲਈ ਹੈ ਜੀ, ਵੀ ਬਣਿਆ ਹੋਇਆ ਸੂਟ ਇਸ ਤਰ੍ਹਾਂ ਲੱਗੇਗਾ। ਆਲ ਓਵਰ ਸੂਟ ਵੀ ਇਹ ਹੈ ਮਿਲ ਜੇਗਾ ਐਂਡ ਮੈਚਿੰਗ ਵੀ ਇਹ ਮਿਲ ਜੇਗਾ। ਇਹ ਵੀ ਮੈਚਿੰਗ ਸੂਟ ਹੈ, ਬਾਟਮ ਤੇ ਵਰਕ ਵਾਲਾ ਸੂਟ ਹੈ, ਸ਼ਰਟ ਹੈਗਾ ਪ੍ਰਿੰਟਡ, ਨਾਲ ਦੁਪੱਟਾ ਹੈਗਾ, ਬਹੁਤ ਹੀ ਪਿਆਰਾ। ਮਤਲਬ ਇਹ ਇੱਕ ਕਾਟਨ ਦੀ ਕਲੈਕਸ਼ਨ ਕਹਿ ਸਕਦੇ ਹੈਗੇ ਹੋ ਤੁਸੀਂ। ਬਾਟਮ ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ, ਸੋ ਐਵੇਂ ਦੇ ਸੂਟ ਹੀ ਟਰੈਂਡਿੰਗ ਦੇ ਵਿੱਚ ਆ ਰਹੇ ਨੇ ਅੱਜ ਕੱਲ੍ਹ। ਇਹ ਵੀ ਸੂਟ ਬਹੁਤ ਹੀ ਪਿਆਰਾ, ਸ਼ਰਟ ਪ੍ਰਿੰਟਡ, ਬਾਟਮ ਪਲੇਨ ਸੀ ਵਾਈਟ। ਇਹ ਆਲ ਓਵਰ ਸੂਟ ਹੈ ਜੀ, ਬਹੁਤ ਹੀ ਸੋਹਣਾ। ਲੀਜ਼ੀ ਬਿਜ਼ੀ ਦਾ ਸ਼ੋਰਟ ਸੂਟ ਹੈ, ਲੇਸਿਸ ਲੱਗੀਆਂ ਹੋਈਆਂ ਇਸ ਨੂੰ, ਬਹੁਤ ਹੀ ਸੋਹਣਾ। ਘੇਰੇ ਤੇ ਲੇਸ ਲੱਗੀ ਹੋਈ ਹੈ, ਗਲੇ ਤੇ ਵੀ ਸ਼ੇਪ ਦੇ ਵਿੱਚ ਲੇਸ ਲਗਵਾਈ ਗਈ ਹੋਈ ਹੈ। ਇਸ ਦੇ ਉੱਪਰ ਲੇਸ ਲਾ ਕੇ ਸੂਟ ਨੂੰ ਅਲੱਗ ਹੀ ਗੈਟਅਪ ਦਿੱਤਾ ਗਿਆ। ਟੇਲਰ ਵੀ ਲਗਾ ਦਿੰਦੇ ਨੇ ਸੇਮ ਐਵੇਂ ਦੀਆਂ। ਅਗਰ ਤੁਸੀਂ ਸੂਟ ਪਰਚੇਜ਼ ਵੀ ਨਹੀਂ ਵੀ ਕਰਨਾ ਤਾਂ ਤੁਸੀਂ ਆਈਡੀਆਜ਼ ਲੈ ਸਕਦੇ ਹੁੰਦੇ ਹੋ ਸਾਡੇ ਵੀਡੀਓਜ਼ ਦੇਖ ਕੇ। ਤੁਸੀਂ ਆਪਣੇ ਤਰੀਕੇ ਨਾਲ ਆਪਦੇ ਸੂਟ ਕਸਟਮਾਈਜ਼ ਕਰ ਸਕਦੇ ਹੋ। ਇਹ ਵਾਲਾ ਸੂਟ ਦੇਖੋ ਕਿੰਨੇ ਸੋਹਣੇ ਨੇ ਜੀ। ਇਹ ਘੇਰੇ ਤੇ ਤੇ ਨੈਕ ਦੇ ਉੱਤੇ ਪੈਚ ਲਗਾ ਕੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ, ਬਹੁਤ ਹੀ ਸੋਹਣੀ। ਚਿਕਨ ਦੀ ਬਾਟਮ ਰਹਿਣ ਵਾਲੀ ਹੈ, ਦੁਪੱਟਾ ਹੈਗਾ ਮਸਲੀਨ ਦਾ, ਲੇਸ ਲੱਗੀ ਹੋਈ ਹੈ। ਇਹ ਵੀ ਮਸਲੀਨ ਕਾਟਨ ਦਾ ਸੂਟ ਹੈਗਾ ਜੀ, ਸਲੀਵਸ ਤੇ ਵਰਕ ਆਏਗਾ ਜੀ ਇਹਨਾਂ ਦੇ। ਬਹੁਤ ਹੀ ਸੋਹਣਾ ਕਲਰ, ਦੁਪੱਟੇ ਨੂੰ ਵੀ ਲੇਸ ਲੱਗੀ ਹੋਈ ਹੈ ਬਲੈਕ ਕਲਰ ਦੀ। ਇਹ ਪ੍ਰਿੰਟਡ ਸੂਟ ਹੈ, ਇਹ ਵੀ ਕਾਟਨ ਦੇ ਸੂਟ ਨੇ, ਸੋਰੀ ਬੇਸ ਪ੍ਰਿੰਟਡ ਆ ਪਰ ਹੈਂਡ ਪੇਂਟ ਕੀਤਾ ਹੋਇਆ, ਲੇਸਿਸ ਲੱਗੀਆਂ ਹੋਈਆਂ, ਬਹੁਤ ਹੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ ਸੂਟ ਨੂੰ, ਬਹੁਤ ਹੀ ਪਿਆਰੇ। ਇਹ ਵੀ ਮਸਲੀਨ ਕਾਟਨ ਦਾ ਸੂਟ ਹੈਗਾ, ਬਹੁਤ ਹੀ ਸੋਹਣਾ। ਐਮਬ੍ਰੋਇਡਰੀ ਦੇਖੋ ਬਹੁਤ ਹੀ ਪਿਆਰੀ, ਨੈਕ ਤੇ ਸਲੀਵਸ ਤੇ ਬਹੁਤ ਹੀ ਸੋਹਣੀ, ਦੁਪੱਟੇ ਨੂੰ ਵੀ ਲੇਸ ਲਗਾਈ ਗਈ ਹੈਗੀ ਹੈ। ਇਹ ਸੂਟ ਆਫਰ ਦੇ ਵਿੱਚ ਕੱਢ ਦਿੱਤੇ ਗਏ ਨੇ, ਇਹ ਸੰਡੇ ਦੇ ਆਫਰ ਦੇ ਵਿੱਚ ਨੇ। 598 ਦਾ ਸੂਟ ਓਨਲੀ, ਬਾਟਮ ਤੇ ਵਰਕ, ਪ੍ਰਿੰਟਡ ਸ਼ਰਟ। ਕਲਰਸ ਦੇਖੋ ਬਹੁਤ ਪਿਆਰੇ ਨੇ ਦੋਨੋਂ, ਸੀ ਗ੍ਰੀਨ ਤੇ ਮਸਟਰਡ ਯੈਲੋ, ਬਹੁਤ ਹੀ ਪਿਆਰੀ ਟੋਨ ਦੇ ਵਿੱਚ ਇਹ ਸ਼ੇਡਸ ਆ, ਸੈਲੀਬ੍ਰਿਟੀ ਸੂਟਸ ਨੇ। ਨੈਕਸਟ ਸੂਟ ਹੈਗਾ ਵਾਈਟ ਕਲਰ ਦਾ, ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਉਹ ਵੀ ਬਹੁਤ ਹੀ ਪਿਆਰਾ ਸੂਟ ਹੈਗਾ, ਬਹੁਤ ਹੀ ਸੋਹਣਾ। ਨਾਲ ਦੁਪੱਟਾ ਜੈਪੁਰੀ ਹੈ, ਆਲ ਓਵਰ ਵਾਈਟ ਸੂਟ ਰਹਿਣ ਵਾਲਾ, ਬਾਟਮ ਤੇ ਵਰਕ, ਸਲੀਵਸ ਤੇ ਵਰਕ ਆਏਗਾ, ਨਾਲ ਦੁਪੱਟਾ ਹੈਗਾ ਜੈਪੁਰੀ, ਬਹੁਤ ਹੀ ਸੋਹਣਾ। ਨੈਕਸਟ ਹੈਗਾ ਲਾਸਟ ਸੂਟ ਨਾਟ ਲੀਸਟ, ਇਹ ਵੀ ਬਹੁਤ ਪਿਆਰਾ ਕਾਟਨ ਦਾ ਸੂਟ। ਐਂਡ ਜਿਨ੍ਹਾਂ ਨੇ ਰੀਸੇਲਿੰਗ ਦਾ ਕੰਮ ਕਰਨਾ ਹੋਵੇ, ਘਰ ਬੈਠ ਕੇ ਲੇਡੀਜ਼ ਨੇ ਕੰਮ ਕਰਨਾ ਹੋਵੇ ਫੋਨ ਦੇ ਉੱਪਰ ਬਿਨਾਂ ਪੈਸੇ ਲਗਾਏ, ਜ਼ੀਰੋ ਇਨਵੈਸਟਮੈਂਟ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। Thank you so much.